ਦਲ ਖਾਲਸਾ ਦੇ ਬਾਨੀ ਮੈਂਬਰ ਗਜਿੰਦਰ ਸਿੰਘ ਜਲਾਵਤਨੀ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਧਰਤੀ ਤੇ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਦਲ ਖਾਲਸਾ ਜਥੇਬੰਦੀ ਦੇ ਵੱਲੋਂ ਬਾਬਾ ਗੁਰਬਖਸ਼ ਸਿੰਘ ਦੀ ਯਾਦ ਦੇ ਅਸਥਾਨ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਕੀਰਤਨ ਜੋ ਕਿ ਕਰਵਾਇਆ ਗਿਆ ਰਾਗੀ ਜੱਥਿਆਂ ਤੋਂ। ਇਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦੇ ਵੱਲੋਂ, ਜੋ ਕਿ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਨੇ ਸੰਗਤਾਂ ਨੂੰ ਸੰਬੋਧਨ ਵੀ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਭਾਈ ਗਜਿੰਦਰ ਸਿੰਘ ਸਿੱਖ ਪੰਥ ਦੀ ਮਹਾਨ ਹਸਤੀ ਸਨ, ਜਿਨ੍ਹਾਂ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕੀਤੇ ਗਏ ਨੇ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸਿੱਖ ਆਗੂਆਂ ਤੇ ਦੇਸ਼ ਧਰੋਹ ਦੇ ਪਰਚੇ ਕਰਨ ਵਾਲੀ ਭਾਰਤ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਨਾਜਾਇਜ਼ ਪਰਚੇ ਕਰਨੇ ਬੰਦ ਕੀਤੇ ਜਾਣ। ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਮੰਡ ਨੇ ਕਿਹਾ ਕਿ ਦਲ ਖਾਲਸਾ ਦੇ ਬਾਨੀ ਮੈਂਬਰ ਗਜਿੰਦਰ ਸਿੰਘ ਜਲਾਵਤਨੀ ਦੀ ਯਾਦ ਦੇ ਵਿੱਚ ਅੱਜ ਸਮੁੱਚਾ ਪੰਥ ਇਕੱਠਾ ਹੋਇਆ। ਇਸ ਦੇ ਨਾਲ ਹੀ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਵੀ ਸ਼ਰਧਾਂਜਲੀ ਭੇਟ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ ਤਿਹੱਤਰ ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ ਤਰਵੰਜਾ ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੇ ਹੋਏ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸੇ ਬੰਦਾ ਸਨਮਾਨ ਉਹਨਾਂ ਨੂੰ ਦਿੱਤਾ ਜਾਏਗਾ, ਤੁਸੀਂ ਕਿਹਾ ਸੀ ਪੰਜ ਸਿੰਘ ਸਨਮਾਨ।
ਹਾਂ, ਆਉਣ ਵਾਲੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ, ਜੋ ਪਿਛਲੇ ਸਮੇਂ ਜੋ ਫੈਸਲਾ ਹੋਇਆ ਸੀ, ਉਹ ਬਹੁਤ ਜਲਦ ਜਿਹੜਾ ਉਹਨਾਂ ਦਾ ਸਨਮਾਨ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਦਿੱਤਾ ਜਾਏਗਾ।
ਸਿੰਘ ਸਾਹਿਬ, ਸਿੱਖਾਂ ਦੇ ਕੀ ਨਵਾਂ ਅ, ਕਾਨੂੰਨ ਲਾਗੂ ਕੀਤਾ, ਐਨ ਐਸ ਏ ਲਗਾ ਦਿੱਤਾ ਜਾਂਦਾ, ਖਾਲਿਸਤਾਨੀ ਕਿਹਾ ਜਾਂਦਾ ਸੀ ਨੌਜਵਾਨਾਂ ਤੇ।
ਦੇਖੋ, ਮੈਂ ਆਪਣੀ ਸਪੀਚ ਵਿੱਚ ਵੀ ਗੱਲ ਕਹੀ ਹੈ ਕਿ ਜਿਹੜਾ ਕਾਲਾ ਕਾਨੂੰਨ ਇੱਕ ਨਵਾਂ ਲਾਗੂ ਕੀਤਾ ਹੈ, ਉਹਦਾ ਜਿਹੜਾ ਸਭ ਤੋਂ ਪਹਿਲਾ ਕੇਸ ਦਰਜ ਹੋਇਆ ਉਹ ਇੱਕ ਸਿੱਖ ਤੇ ਹੋਇਆ। ਸਰਕਾਰਾਂ ਨੂੰ ਐਸਾ ਕੋਈ ਨੈਰੇਟਿਵ ਬਿਲਕੁਲ ਤਿਆਰ ਨਹੀਂ ਕਰਨਾ ਚਾਹੀਦਾ ਕਿ ਸਾਡੇ ਮਨਾਂ ਵਿੱਚ ਜਿਹੜੀ ਬੇਗਾਨਗੀ ਦਾ ਅਹਿਸਾਸ ਹੈ ਉਹ ਹੋਵੇ। ਔਰ ਜਿਹੜਾ ਉਹ ਪਰਚਾ ਭਾਈ ਤੇਜਿੰਦਰਪਾਲ ਸਿੰਘ ਜੀ ਟਿੰਮਾ, ਰਾਜਸਥਾਨ ਨਿਵਾਸੀ, ਉਹਨਾਂ ਦੇ ਉੱਤੇ ਕੀਤਾ ਗਿਆ, ਉਹ ਪਰਚਾ ਜਿਹੜਾ ਤੁਰੰਤ ਰੱਦ ਕੀਤਾ ਜਾਏ, ਕਿਉਂਕਿ ਸਮੁੱਚੇ ਸੰਸਾਰ ਵਿੱਚ ਵਸਦੇ ਹੋਏ ਸਿੱਖਾਂ ਦੇ ਮਨਾਂ ਵਿੱਚ ਇਹ ਬਹੁਤ ਵੱਡਾ ਭਾਰਤੀ ਹਕੂਮਤ ਦੇ ਖਿਲਾਫ ਜਿਹੜਾ ਇੱਕ ਬਹੁਤ ਵੱਡਾ ਰੋਸ ਹੈ। ਭਾਰਤ ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ।
ਸਿੰਘ ਸਾਹਿਬ, ਇੰਗਲੈਂਡ 'ਚ ਇੱਕ ਬੜੇ ਬੜੇ ਗੁਰਦੁਆਰੇ ਬੇਅਦਬੀ ਹੋਈ ਇੰਗਲੈਂਡ ਦੇ ਵਿੱਚ।
ਬੜੀ ਦੁਖਦਾਈ ਘਟਨਾ ਜਿਹੜੀ ਹੈ ਉਹ ਗ੍ਰੇਵਜ਼ੈਂਡ ਗੁਰਦੁਆਰੇ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਵਾਪਰੀ ਹੈ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਉਨੀ ਥੋੜ੍ਹੀ ਹੈ। ਇੰਗਲੈਂਡ ਦੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਿੱਖਾਂ ਦੇ ਪਾਵਨ ਸਥਾਨਾਂ ਦੀਆਂ ਔਰ ਜੋ ਸਿੱਖ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀ ਕਰੜੀ ਮਿਹਨਤ, ਕਰੜੀ ਘਾਲਣਾ, ਕਰੜੀ ਮੁਸ਼ੱਕਤ ਔਰ ਬੜੀ ਇਮਾਨਦਾਰੀ ਦੇ ਨਾਲ ਉਸ ਮੁਲਕ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਯੋਗਦਾਨ ਪਾਇਆ, ਸਿੱਖਾਂ ਦੀ ਜਿਹੜੀ ਹਰ ਜਾਨ ਮਾਲ ਦੀ ਰਾਖੀ ਕੀਤੀ ਜਾਏ, ਗੁਰਧਾਮਾਂ ਦੀ ਰਾਖੀ ਕੀਤੀ ਜਾਏ, ਤਾਂ ਕਿ ਸਿੱਖ ਆਪਣਾ ਜਿਹੜਾ ਜੀਵਨ ਹੈ, ਧਾਰਮਿਕ ਪਰੰਪਰਾਵਾਂ ਜਿਹੜੀਆਂ ਨੇ, ਧਾਰਮਿਕ ਮਰਿਆਦਾਵਾਂ ਜਿਹੜੀਆਂ ਨੇ, ਉਹ ਆਜ਼ਾਦੀ ਦੇ ਨਾਲ ਨਿਭਾ ਸਕਣ। ਔਰ ਉਹ ਜਿਹਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਸੰਗਤ ਦੇ ਵਿੱਚੋਂ ਕੁਝ ਮੈਂਬਰ ਜ਼ਖਮੀ ਵੀ ਉਹਨੇ ਕੀਤੇ ਨੇ, ਉਹਨੂੰ ਜਿਹੜੀ ਬਣਦੀ ਯੋਗ ਸਜ਼ਾ ਹੈ ਸਖਤ ਤੋਂ ਸਖਤ ਉਹ ਜ਼ਰੂਰ ਦਿੱਤੀ ਜਾਏ।
ਅਸੀਂ ਸਿੱਖ ਜਲਾਵਤਨੀ ਯੋਧੇ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਲਾਹੌਰ ਦੇ ਵਿੱਚ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦੇ ਜਿਹੜੇ ਆ ਉਹ ਵਿਛੋੜਾ ਦੇ ਗਏ, ਉਹਨਾਂ ਦੀ ਅੰਤਮ ਅਰਦਾਸ ਨਿਮਿਤ ਹੋ ਰਹੇ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਹਾਂ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਦੇਣ ਜਿਹੜੀ ਹੈ ਉਹ ਹਮੇਸ਼ਾ ਜਿਹੜੀ ਹੈ ਉਹ ਪੰਥ ਨੂੰ, ਕੌਮ ਨੂੰ ਯਾਦ ਰਹੇਗੀ। ਮੈਂ ਪਹਿਲਾਂ ਵੀ ਜਿਹੜਾ ਕੁਝ ਪ੍ਰੈਸ ਵਾਲੇ ਵੀਰਾਂ ਨਾਲ ਜਿਹੜਾ ਇਹ ਗੱਲ ਸ਼ੇਅਰ ਕਰ ਚੁੱਕੇ ਹਾਂ ਕਿ ਹਮੇਸ਼ਾ ਹੀ ਜਿਹੜਾ ਸਿੱਖ ਨੌਜਵਾਨਾਂ ਦੇ ਪ੍ਰਤੀ ਜਿਹੜਾ ਹੈ ਉਹ ਗਲਤ ਸੋਚ ਜਿਹੜੀ ਹੈ ਭਾਰਤੀ ਹੁਕਮਰਾਨਾਂ ਨੇ ਰੱਖੀ ਹੈ। ਸਰਦਾਰ ਗਜਿੰਦਰ ਸਿੰਘ ਪਲੇਨ ਅਗਵਾ ਕਰਕੇ ਲੈ ਜਾਂਦੇ ਨੇ, ਉਹਨਾਂ ਨੂੰ ਸਜ਼ਾ ਮਿਲਦੀ ਹੈ, ਉਹ ਜੇਲ੍ਹ ਦੇ ਵਿੱਚ ਜਾਂਦੇ ਨੇ। ਸਰਦਾਰ ਮਨਜੀਤ ਸਿੰਘ, ਜਿਨ੍ਹਾਂ ਨੇ ਆਪਣਾ ਨਾਮ ਮੁਸੀਬਤ ਸਿੰਘ ਦੱਸਿਆ, ਉਹ ਪਲੇਨ ਅਗਵਾ ਕਰਕੇ ਅੰਮ੍ਰਿਤਸਰ ਲਿਆਉਂਦੇ ਨੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹੜਾ ਡੀਐਸਪੀ ਜਿਹੜਾ ਹੈ ਇੱਕ ਬਚਨ ਸਿੰਘ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਇੱਕ ਭੋਲਾਨਾਥ ਪਾਂਡੇ ਤੇ ਦਵਿੰਦਰਾ ਪਾਂਡੇ ਜਿਹੜਾ ਹੈ ਉਹ ਪਲੇਨ ਅਗਵਾ ਕਰਦੇ ਆ ਇੰਦਰਾ ਗਾਂਧੀ ਨੂੰ ਰਿਹਾ ਕਰਾਉਣ ਦੇ ਲਈ, ਜਿਹੜਾ ਸਰਕਾਰ ਤੇ ਜ਼ੋਰ ਪਾਉਣ ਵਾਸਤੇ, ਤੇ ਉਹਨਾਂ ਦੇ ਵਿੱਚੋਂ ਇੱਕ ਨੂੰ ਐਮਐਲਏ ਬਣਾ ਕੇ ਮਿਨਿਸਟਰੀ ਦਿੱਤੀ ਜਾਂਦੀ ਹੈ, ਇੱਕ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ। ਤੇ ਇਹ ਸਿੱਖਾਂ ਦੇ ਨਾਲ ਦੋਹਰਾ ਜਿਹੜਾ ਮਾਪਦੰਡ ਜਿਹੜਾ ਕਿਉਂ? ਜੇ ਸਿੱਖ ਨੌਜਵਾਨਾਂ ਨੇ ਪਲੇਨ ਅਗਵਾ ਕੀਤਾ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ, ਉਹ ਦੇਸ਼ ਧਰੋਹੀ ਹੋ ਗਏ, ਉਹ ਗਦਾਰ ਹੋ ਗਏ, ਤੇ ਜੇ ਗੈਰ ਸਿੱਖਾਂ ਨੇ ਕੀਤਾ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ, ਉਹਨਾਂ ਨੂੰ ਵਜ਼ੀਰੀਆਂ ਦੇ ਦਿੱਤੀਆਂ। ਇਹ ਦੋਹਰੇ ਮਾਪਦੰਡ ਜਿਹੜੇ ਹੈ ਇਹ ਬਿਲਕੁਲ ਜਿਹੜੇ ਹੈ ਉਹ ਨਹੀਂ ਹੋਣੇ ਚਾਹੀਦੇ। ਉਸ ਵਕਤ ਦੀ ਇੰਦਰਾ ਗਾਂਧੀ ਸਰਕਾਰ ਨੇ ਜਿਹੜਾ ਹੈ ਇਹ ਸਿੱਖਾਂ ਦੇ ਨਾਲ ਬੜਾ ਵੱਡਾ ਜਿਹੜਾ ਧਰੋਹ ਕੀਤਾ ਹੈ। ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ, ਕਿਉਂਕਿ ਐਮਰਜੈਂਸੀ ਜਿਹੜੀ ਹੈ ਇਹ ਜਿਹੜੀ ਹੈ ਇੱਕ ਕਿਸਮ ਦਾ ਸੰਵਿਧਾਨ ਦੇ ਨਾਲ ਬਲਾਤਕਾਰ ਸੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਭਾਰਤ ਦਾ ਕੇਂਦਰੀ ਗ੍ਰਹਿ ਮੰਤਰੀ ਕਹਿੰਦਾ ਕਿ ਕਤਲ ਸੀ, ਮੈਂ ਕਤਲ ਕੀਤਾ ਵਿਅਕਤੀ ਦੁਬਾਰਾ ਜਿੰਦਾ ਹੋ ਜਾਂਦਾ ਹੈ, ਲੇਕਿਨ ਇਹ ਬਲਾਤਕਾਰ ਸੀ ਤੇ ਭਾਰਤੀ ਸੰਵਿਧਾਨ ਦੇ ਨਾਲ ਕੀਤੇ ਜਾ ਰਹੇ ਬਲਾਤਕਾਰ ਦੇ ਖਿਲਾਫ ਜੇ ਕਿਸੇ ਨੇ ਭਾਰਤ ਦੇ ਵਿੱਚ ਆਵਾਜ਼ ਚੁੱਕੀ ਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਸੀ। ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਮੋਰਚੇ ਲੱਗੇ ਸੀ, ਤੇ ਜਿਹੜੇ ਸਿੱਖਾਂ ਨੇ ਸੰਵਿਧਾਨ ਦੇ ਬਲਾਤਕਾਰ ਦੇ ਖਿਲਾਫ ਆਵਾਜ਼ ਉਠਾਈ ਉਹਨਾਂ ਨੂੰ ਜਿਹੜਾ ਦੇਸ਼ ਧਰੋਹੀ ਕਹਿ ਦਿੱਤਾ ਗਿਆ, ਤੇ ਜਿਨ੍ਹਾਂ ਨੇ ਸੰਵਿਧਾਨ ਦੇ ਨਾਲ ਬਲਾਤਕਾਰ ਕੀਤਾ ਉਹ ਦੇਸ਼ ਭਗਤ ਹੋ ਗਏ। ਇਹ ਬੜੀ ਹੈਰਾਨੀਜਨਕ ਜਿਹੜਾ ਵਰਤਾਰਾ ਹੈ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਅਸੀਂ ਸਰਦਾਰ ਗਜਿੰਦਰ ਸਿੰਘ ਜੀ ਨੂੰ ਯਾਦ ਕੀਤਾ ਹੈ, ਉਹ ਹਮੇਸ਼ਾ ਹੀ ਸਾਡੇ ਸਤਿਕਾਰਯੋਗ ਹੈ ਤੇ ਸਤਿਕਾਰਯੋਗ ਰਹਿਣਗੇ।
ਸਿੰਘ ਸਾਹਿਬ, ਇੰਗਲੈਂਡ ਦੇ ਬੜੇ ਬੜੇ ਗੁਰਦੁਆਰੇ 'ਚ ਬੇਅਦਬੀ।
ਮਾੜੀ ਮੰਦਭਾਗੀ ਗੱਲ ਹੈ, ਜਿਹਨੇ ਵੀ ਬੇਅਦਬੀ ਕੀਤੀ ਹੈ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਕਾਲੇ ਕਾਨੂੰਨ ਜਿਹੜੇ ਸਿੱਖਾਂ ਤੇ ਲਗਾਏ, ਐਨ ਐਸ ਏ ਜਾਂ ਖਾਲਿਸਤਾਨੀ।
ਕਿੱਡੀ ਹੈਰਾਨੀ ਦੀ ਗੱਲ ਹੈ ਕਿ ਭਾਰਤ ਸਰਕਾਰ ਨੇ ਕਾਨੂੰਨ ਬਣਾਏ ਆ। ਸਾਨੂੰ ਪਹਿਲਾਂ ਖਦਸ਼ਾ ਸੀ ਕਿ ਇਹਨਾਂ ਦਾ ਇਸਤੇਮਾਲ ਘੱਟ ਗਿਣਤੀਆਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਕੀਤਾ ਜਾ ਸਕਦਾ, ਔਰ ਉਹੀ ਖਦਸ਼ਾ ਸੱਚ ਸਾਬਤ ਹੋਇਆ। ਗੰਗਾਨਗਰ ਦੀ ਪੁਲਿਸ ਨੇ ਪਹਿਲਾ ਪਰਚਾ ਜਿਹੜਾ ਹੈ ਉਹ ਇੱਕ ਸਿੱਖ ਕਾਰਕੁਨ ਦੇ ਉੱਤੇ ਜਿਹੜਾ ਉਹ ਦਰਜ ਕੀਤਾ ਤੇ ਉਹਦਾ ਕਸੂਰ ਕੀ ਹੈ ਕਿ ਉਹਨੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਛੋਟੀ ਜਿਹੀ ਵੀਡੀਓ ਪਾਈ ਹੈ। ਉਸ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹਨੂੰ ਖਡੂਰ ਸਾਹਿਬ ਦੇ ਵੋਟਰਾਂ ਨੇ ਜਿਹੜਾ ਹੈ ਉਹ ਇਲੈਕਸ਼ਨ ਦੇ ਵਿੱਚ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਤੇ ਉਹਨੇ ਸੰਵਿਧਾਨ ਦੀ ਉੱਥੇ ਸਹੁੰ ਵੀ ਚੁੱਕ ਲਈ ਹੈ, ਤੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਉਣਾ ਜਿਹੜਾ ਉਹ ਦੇਸ਼ ਧਰੋਹ ਜਿਹੜਾ ਹੈ ਉਹ ਕਦੋਂ ਤੋਂ ਤੇ ਕਿਵੇਂ ਹੋ ਗਿਆ? ਇਹ ਸਰਾਸਰ ਸਿੱਖਾਂ ਦੇ ਨਾਲ ਧੱਕਾ ਹੈ, ਜਿਹੜਾ ਸਿੱਖਾਂ ਦੀ ਮਾਨਸਿਕਤਾ ਨੂੰ ਜਿਹੜਾ ਚੋਟ ਪਹੁੰਚਾਉਣ ਵਾਸਤੇ ਜਿਹੜਾ ਪਰਚਾ ਦਰਜ ਕੀਤਾ ਹੈ।
ਅੱਜ ਦਲ ਖਾਲਸਾ ਦੇ ਬਾਨੀ ਮੈਂਬਰ ਅਤੇ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਦੇ ਉੱਤੇ ਦਲ ਖਾਲਸਾ ਦੀ ਸਰਪ੍ਰਸਤੀ ਕਰਨ ਵਾਲੇ ਸਰਦਾਰ ਗਜਿੰਦਰ ਸਿੰਘ ਆਪਣੀ ਤਿਹੱਤਰ ਵਰਿਆਂ ਦੀ ਉਮਰ ਹੰਢਾ ਕੇ ਗੁਰੂ ਮਹਾਰਾਜ ਵੱਲੋਂ ਬਖਸ਼ੇ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਅਕਾਲ ਚਲਾਣਾ ਕਰ ਗਏ, ਜਿਨ੍ਹਾਂ ਦੇ ਨਿਮਿਤ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਰਬਾਰ ਸਾਹਿਬ ਨਾਲ ਸੰਬੰਧਿਤ ਸਥਾਨ ਤੇ ਉੱਤੇ ਸਮੁੱਚੀਆਂ ਹੀ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪਾਏ ਗਏ ਨੇ, ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਅਤੇ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ-ਜਿੱਥੇ ਵੀ ਸਰਦਾਰ ਗਜਿੰਦਰ ਸਿੰਘ ਹੁਣਾਂ ਦੇ ਨਿਮਿਤ ਪ੍ਰੋਗਰਾਮ ਰੱਖੇ ਗਏ ਨੇ ਜਾਂ ਇਨ ਫਿਊਚਰ ਰੱਖੇ ਜਾਣੇ ਨੇ, ਅਸੀਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ, ਉਹਨਾਂ ਸਾਰਿਆਂ ਦੇ ਰਿਣੀ ਆ ਕਿ ਜਿਨ੍ਹਾਂ ਨੇ ਦਲ ਖਾਲਸਾ ਦੇ ਮਰਹੂਮ ਆਗੂ ਨੂੰ ਇੰਨਾ ਪਿਆਰ ਅਤੇ ਸਤਿਕਾਰ ਬਖਸ਼ਿਆ। ਉੱਥੇ ਹੀ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਯੋਧਿਆਂ ਨੇ ਵੀ ਸੋਗ ਸੰਦੇਸ਼ ਭੇਜੇ ਨੇ, ਜਲਾਵਤਨ ਬੈਠੇ ਯੋਧਿਆਂ ਦੇ ਸੋਗ ਸੰਦੇਸ਼ ਵੀ ਆਏ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਬੱਬਰ ਖਾਲਸਾ ਇੰਟਰਨੈਸ਼ਨਲ ਅਤੇ ਹੋਰ ਬਾਕੀ ਜਥੇਬੰਦੀਆਂ ਦੇ ਸੋਗ ਮਤੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੇ ਵੀ ਰਿਣੀ ਆ। ਅੱਜ ਦੇ ਅਖੰਡ ਪਾਠ ਸਾਹਿਬ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਬੋਧਨ ਕੀਤਾ ਔਰ ਉਹਦੇ ਵਿੱਚ ਜਿੱਥੇ ਉਹਨਾਂ ਨੇ ਸਰਦਾਰ ਗਜਿੰਦਰ ਸਿੰਘ ਹੋਣਾ ਦੀ ਘਾਲ ਕਮਾਈ ਨੂੰ, ਉਹਨਾਂ ਦੀ ਸੇਵਾ ਨੂੰ ਵੇਖਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਜੋ ਉਹਨਾਂ ਨੂੰ ਜਲਾਵਤਨ ਸਿੱਖ ਯੋਧਾ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ, ਉਸ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਮੀਟਿੰਗ ਦੇ ਵਿੱਚ ਉਸ ਨੂੰ ਅਮਲੀ ਰੂਪ ਪਹਿਨਾਉਣ ਦੀ ਵੀ ਗੱਲ ਕੀਤੀ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਦੂਸਰਾ ਜਿਹੜਾ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਵੱਡਾ ਐਲਾਨ ਕੀਤਾ ਆ ਕਿ ਪਾਕਿਸਤਾਨ ਦੀ ਧਰਤੀ ਦੇ ਉੱਤੇ ਆਪਣੇ ਆਖਰੀ ਸਾਹ ਲੈਣ ਵਾਲੇ ਭਾਈ ਗਜਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਾਲ ਕੈਨੇਡਾ ਦੀ ਧਰਤੀ ਦੇ ਉੱਤੇ ਇੰਡੀਅਨ ਗਵਰਨਮੈਂਟ ਵੱਲੋਂ ਅਸੈਸੀਨੇਟ ਕੀਤੇ ਗਏ ਭਾਈ ਹਰਦੀਪ ਸਿੰਘ ਨਿੱਜਰ ਅਤੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਅਸੈਸੀਨੇਟ ਕੀਤੇ ਗਏ ਭਾਈ ਪਰਮਜੀਤ ਸਿੰਘ ਪੰਜਵੜ, ਉਹਨਾਂ ਤਿੰਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਜਾਏਗੀ। ਉਹਨਾਂ ਸ਼੍ਰੋਮਣੀ ਕਮੇਟੀ ਨੂੰ ਇਹ ਹਦਾਇਤ ਵੀ ਦਿੱਤੀ ਆ। ਸੋ ਅਸੀਂ ਇਹਨਾਂ ਦੋਵਾਂ ਫੈਸਲਿਆਂ ਦੇ ਉੱਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ welcome ਕਰਦੇ ਹਾਂ ਕਿ ਉਹਨਾਂ ਨੇ ਇਹ ਫੈਸਲੇ ਲਏ ਨੇ। ਔਰ ਉਹਦੇ ਨਾਲ ਨਾਲ ਹੀ ਜਿੰਨਾ ਵੀ ਪੰਥ ਇੱਥੇ ਇਕੱਠਾ ਹੋਇਆ ਅਕ੍ਰੋਸ ਦੀ ਪਾਰਟੀ ਲਾਈਨਸ, ਇਕੱਲਾ ਇਹ ਨਹੀਂ ਵੀ ਇਕੱਲੇ ਦਲ ਖਾਲਸਾ, ਦਲ ਖਾਲਸਾ ਤੋਂ ਬਾਕੀ ਸਹਿਯੋਗੀ ਜਥੇਬੰਦੀਆਂ, ਚਾਹੇ ਉਹ ਸਾਡੀਆਂ ਸੰਘਰਸ਼ ਦੀਆਂ ਹਮਖਿਆਲੀ ਨੇ ਜਾਂ ਜਿਹੜੀਆਂ ਵੈਸੇ ਪੰਥਕ ਕਾਰਜਾਂ ਦੇ ਸਰਗਰਮ ਨੇ, ਉਹਨਾਂ ਸਾਰਿਆਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਆ, ਇਸ ਗੱਲ ਦੀ ਗਵਾਹੀ ਭਰਦੇ ਆ ਕਿ ਸਰਦਾਰ ਗਜਿੰਦਰ ਸਿੰਘ ਵਾਕਿਆ ਹੀ ਅੱਜ ਕੌਮ ਦਾ ਹੋ ਨਿਬੜੇ ਨੇ ਔਰ ਆਪਣੇ ਤਿਹੱਤਰ ਸਾਲਾਂ ਦੇ ਵਿੱਚੋਂ ਤਰਤਾਲੀ ਸਾਲ ਸੰਘਰਸ਼ ਦੇ ਲੇਖੇ ਲਾ ਕੇ ਉਹਨਾਂ ਨੇ ਕਮਾਈ ਕੀਤੀ ਆ। ਔਰ ਜਿਹੜੀਆਂ ਗੱਲਾਂ ਉਹ ਕਹਿੰਦੇ ਸੀ ਕਿ ਗਜਿੰਦਰ ਸਿੰਘ ਸਭ ਦਾ ਹੈ ਤੇ ਸਭ ਉਸਦੇ ਨੇ, ਅੱਜ ਉਹਨਾਂ ਗੱਲਾਂ ਦੇ ਉੱਤੇ ਇੱਥੇ ਮੋਹਰ ਲੱਗੀ ਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਖਾਸ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ ਔਰ ਭਾਈ ਹਰਪਾਲ ਸਿੰਘ ਜੀ ਚੀਮਾ ਮੇਰੇ ਖੱਬੇ ਹੱਥ ਬੈਠੇ ਨੇ, ਇਹਨਾਂ ਨੇ ਵੀ ਪ੍ਰੈਸ ਨੂੰ ਸੰਬੋਧਨ ਹੋਣਾ ਆ। ਸੋ ਜੋ ਵੀ
ਸ਼ਾਮਲ ਹੋਣ ਆਏ ਹੋ ਭਾਈ ਗਜਿੰਦਰ ਸਿੰਘ ਜੀ ਦੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਹੈਗੀ ਕਿ ਤਕਰੀਬਨ ਵੀਹ ਸਾਲ ਪਹਿਲਾਂ ਮੈਨੂੰ ਉਹਨਾਂ ਨੂੰ ਮੈਂ ਪਹਿਲੀ ਵਾਰ ਮਿਲਿਆ ਸਾਂ। ਉਸ ਤੋਂ ਬਾਅਦ ਮੈਂ ਜਦ ਵੀ ਜਾਂਦਾ ਸਾਂ ਤੇ ਉਹਨਾਂ ਨੂੰ ਮੈਸੇਜ ਦਿੰਦਾ ਸਾਂ, ਉਹ ਮੈਨੂੰ ਮਿਲਣ ਆਉਂਦੇ ਸਨ, ਕਿਉਂਕਿ ਉਹਨਾਂ ਕੋਲ ਜਾਣ ਦੀ ਸਾਨੂੰ ਇਜਾਜ਼ਤ ਨਹੀਂ ਸੀ ਅਤੇ ਨਾ ਮੈਂ ਉਹ ਦੱਸਦੇ ਸਨ ਮੈਂ ਕਿੱਥੇ ਹੈਗਾ। ਪਰ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਦੂਰ ਅੰਦੇਸ਼ ਔਰ ਠੰਡੇ ਸੁਭਾਅ ਦਾ ਮਾਲਕ ਸਨ ਉਹ। ਔਰ ਜਦ ਕਦੇ ਵੀ ਗੱਲ ਹੋਣੀ, ਉਹਨਾਂ ਨੇ ਪੰਥਕ ਮਸਲਿਆਂ 'ਤੇ ਗੱਲ ਹੋਣੀ ਅਤੇ ਜਿਹੜੇ ਉਹਨਾਂ ਦੇ ਸੁਝਾਅ ਹੁੰਦੇ ਸਨ, ਉਹ ਇਵੇਂ ਹੁੰਦਾ ਸੀ ਵੀ ਜਿਵੇਂ ਸਾਨੂੰ ਇਹਨਾਂ ਨੂੰ ਮੰਨਣ ਦੀ ਬੜੀ ਲੋੜ ਹੈ। ਮੈਂ ਬਾਕੀ ਗੱਲਾਂ ਤੁਸੀਂ ਛੱਡ ਦਿਓ, ਇਸ ਤਰ੍ਹਾਂ ਦੀ ਜ਼ਿੰਦਗੀ ਬਸਰ ਕਰਨੀ ਜੇ ਜੀ ਉਹਨਾਂ ਨੇ ਕੀਤੀ ਹੈ ਪੰਥ ਵਾਸਤੇ, ਕੌਮ ਵਾਸਤੇ, ਬਹੁਤ ਵਿਰਲੇ ਬੰਦੇ ਹੁੰਦੇ ਨੇ। ਜਲਾ ਵਤਨੀ ਦੀ ਗੱਲ ਹੋਰ ਹੁੰਦੀ ਹੈ। ਜਿਸ ਜਲਾ ਵਤਨੀ ਦੇ ਵਿੱਚ ਉੱਪਰ ਬੰਦਸ਼ਾਂ ਲੱਗ ਜਾਣ ਔਰ ਬੰਦਸ਼ਾਂ ਦੇ ਵਿੱਚ ਉਹਨਾਂ ਨੇ ਆਪਣਾ ਜੀਵਨ ਬਤੀਤ ਕਰਨਾ ਹੋਵੇ, ਉਹ ਗੱਲ ਹੋਰ ਹੁੰਦੀ ਹੈ। ਇਹ ਬੜੀ ਉੱਚੀ ਬਿਰਤੀ ਵਾਲਾ, ਗੁਰੂ ਦੇ ਹੁਕਮ 'ਤੇ ਜਿਹੜਾ ਰਸਿਆ ਹੋਇਆ ਹੈ, ਉਹ ਸ਼ਖਸੀਅਤ ਹੀ ਕਰ ਸਕਦੀ ਹੈ। ਮੈਨੂੰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ 'ਚ ਕੋਈ ਗੁਰੇਜ਼ ਨਹੀਂ।
ਕਿ ਮੈਨੂੰ ਹਿੰਦੁਸਤਾਨ ਦੀ ਸਰਕਾਰ ਨੇ ਇਹ ਕਿਹਾ ਸੀ, ਅਗਰ ਇਹ ਵਾਪਸ ਆਉਣਾ ਚਾਹੁੰਦੇ ਨੇ ਤਾਂ ਇਹ ਵਾਪਸ ਉਹਨਾਂ ਨੂੰ ਲਿਆਓ। ਮੈਂ ਵੀ ਚਾਹੁੰਦਾ ਸਾਂ ਕਿ ਇਹ ਜਿਹੇ ਬੰਦੇ ਜਿਹੜੇ ਬਾਹਰ ਬੈਠੇ ਨੇ, ਆਪਣੇ ਗੁਰਧਾਮਾਂ ਤੋਂ ਵਿਛੜੇ ਹੋਏ ਨੇ, ਆਪਣੇ ਪਰਿਵਾਰ ਤੋਂ ਵਿਛੜੇ ਹੋਏ ਨੇ, ਅਗਰ ਆਉਣਾ ਚਾਹਣ ਤਾਂ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਸਰਕਾਰ ਨਾਲ ਗੱਲ ਕੀਤੀ ਸੀ, ਉਹ ਕਹਿਣ ਲੱਗੇ ਕਿ ਅਸੀਂ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਕਰਾਂਗੇ, ਇਹਨਾਂ ਵਾਸਤੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਜ਼ਰੂਰ ਕਰਾਂਗੇ, ਬਾਕੀ ਆਪਣਾ ਜੀਵਨ ਜਿਵੇਂ ਹੈ ਬਤੀਤ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹਨਾਂ ਨੇ ਸਾਫ਼ ਕਹਿਤਾ ਕਿ ਜਿਹੜਾ ਮਿਸ਼ਨ ਲੈ ਕੇ ਮੈਂ ਹਿੰਦੁਸਤਾਨ ਤੋਂ ਚੱਲਿਆ ਸਾਂ, ਜਦ ਤੱਕ ਮੈਨੂੰ ਉਸ ਮਿਸ਼ਨ ਦੀ ਪ੍ਰਾਪਤੀ ਨਹੀਂ ਹੋਏਗੀ ਤਦ ਤੱਕ ਮੈਂ ਹਿੰਦੁਸਤਾਨ ਵਾਪਸ ਨਹੀਂ ਆਵਾਂਗਾ। ਮੈਂ ਇੱਥੇ ਜਲਾਵਤਨੀ ਵਿੱਚ ਹੋ ਕੇ ਰਵਾਂਗਾ, ਬੰਦਸ਼ ਹੋ ਕੇ ਰਵਾਂਗਾ, ਮੈਨੂੰ ਕੋਈ ਫ- ਫਰਕ ਨਹੀਂ ਹੈਗਾ, ਪਰ ਮੈਂ ਵਾਪਸ ਹਿੰਦੁਸਤਾਨ ਨਹੀਂ ਜਾਣਾ। ਇਸ ਤੋਂ ਵੱਡੀ ਗੱਲ ਇਸ ਇਸ ਇਨਸਾਨ ਵਾਸਤੇ ਕੀ ਹੋ ਸਕਦੀ ਹੈ? ਇਸੇ ਲਈ ਮੈਂ ਇੰਨੀ ਦੂਰੋਂ ਸਵੇਰੇ ਚੱਲ ਕੇ ਤੇ ਇਹਨਾਂ ਨੂੰ ਆਪਣਾ ਸ਼ਰਧਾ ਤੇ ਸਤਿਕਾਰ ਭੇਟ ਕਰਨ ਆਇਆ।
ਸਰ, ਤੁਸੀਂ ਇੱਕ ਮੰਗ ਕੀਤੀ ਹੈ ਕਿ ਜਿਹੜੇ ਪਾਕਿਸਤਾਨ ਜੱਥੇ ਜਾਂਦੇ ਨੇ ਗੁਰਧਾਮਾਂ ਦੇ ਦਰਸ਼ਨ ਕਰਨ ਤੇ ਕਰਤਾਰਪੁਰ ਸਾਹਿਬ ਜਿਹੜੇ ਜਾਂਦੇ ਨੇ, ਉਹਨਾਂ ਨੂੰ ਪਾਸਪੋਰਟ ਦੀ ਜਿਹੜੀ ਅ, ਮੰਗ ਆ ਉਹ ਛੱਡ ਕੇ ਪਾਸਪੋਰਟ ਦੀ ਜਗ੍ਹਾ ਤੇ ਕੋਈ ਅ, ਆਧਾਰ ਕਾਰਡ ਤੇ ਭੇਜਿਆ ਜਾਵੇ।
ਦੇਖੋ, ਇਹ ਮੇਰੀ ਇਹ ਸਾਡੀ ਮੰਗ ਹੈ ਕਿ ਵੀ ਕਰਤਾਰਪੁਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਿਹੜਾ ਪਾਸਪੋਰਟ ਦੀ ਤੁਸੀਂ ਸ਼ਰਤ ਰੱਖੀ ਹੈ, ਨਹੀਂ ਹੋਣੀ ਚਾਹੀਦੀ ਹੈ।
ਇਹ ਪੋਸੀਬਲ ਹੈ? ਹੂੰ ਹੂੰ
ਤੁਸੀਂ ਆਧਾਰ ਕਾਰਡ ਦੀ ਸ਼ਰਤ ਰੱਖੋ, ਆਧਾਰ ਕਾਰਡ ਹਰ ਕੋਲ ਜਾਵੇ ਔਰ ਉਸ ਦੇ ਬੇਸ ਦੇ ਉੱਤੇ ਉਹ ਜਾ ਕੇ ਦਰਸ਼ਨ ਕਰਨ ਵਾਪਸ ਆਉਣ। ਹੋ ਸਕੇ ਜਿਹੜੇ ਉੱਥੇ ਦੋ ਤਿੰਨ ਦਿਨ ਰਹਿਣਾ ਚਾਹਣ ਤਾਂ ਉਹਨਾਂ ਨੂੰ ਰਹਿਣ ਦੀ ਵੀ ਇਜਾਜ਼ਤ ਹੋਣੀ ਚਾਹੀਦੀ ਹੈ। ਦੂਸਰੀ ਜਿਹੜੀ ਗੱਲ ਅਸੀਂ ਕੀਤੀ ਹੈਗੀ, ਜਿਹੜੀ ਉਹਨਾਂ ਨੇ ਮੰਗੀ ਹੈ, ਉਹ ਇਹ ਹੈ ਕਿ ਪੈਂਹਠ ਸਾਲ ਤੋਂ ਵੱਧ ਦੀ ਉਮਰ ਦੇ ਜਿਹੜੇ ਪਰਿਵਾਰ, ਜਿਨ੍ਹਾਂ ਦੇ ਬਜ਼ੁਰਗ ਹੈਗੇ, ਜਿਹਨਾਂ ਦੀ ਪੈਂਹਠ ਤੋਂ ਵੱਧ ਉਮਰ ਹੈ, ਉਹ ਆਪਣੇ ਪਰਿਵਾਰ ਦਾ ਵੀਜ਼ਾ ਲੈਣ ਲਈ ਸਾਡੀ ਐਮਬੈਸੀ 'ਚ ਆਉਣ, ਅਸੀਂ ਉਹਨਾਂ ਨੂੰ ਪਰਿਵਾਰ ਸਮੇਤ ਵੀਜ਼ਾ ਦੇਵਾਂਗੇ, ਇਕੱਲੇ ਬੰਦੇ ਨੂੰ ਨਹੀਂ। ਉਹ ਮੈਂ ਸਮਝਦਾ ਕਿ ਉਹਨਾਂ ਦਾ ਇਹ ਫੈਸਲਾ ਬਹੁਤ ਸ਼ਲਾਘਾਪੂਰਨ ਹੈ। ਕਈ ਪਰਿਵਾਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਤ੍ਰੈ ਤ੍ਰੈ ਮਹੀਨੇ ਪਹਿਲੇ ਪਾਸਪੋਰਟ ਦੇ ਦਿਓ, ਫਿਰ ਉਸ ਤੋਂ ਬਾਅਦ ਨਾਂ ਕੱਟੇ ਜਾਂਦੇ ਨੇ ਅਤੇ ਬੜੀਆਂ ਦਿੱਕਤਾਂ ਆਉਂਦੀਆਂ ਨੇ। ਮੈਂ ਸਮਝਦਾ ਕਿ ਪਾਕਿਸਤਾਨ ਦੀ ਸਰਕਾਰ ਇਸ ਤੋਂ ਵੱਧ ਸਹੂਲਤ ਇੱਕ ਸਿੱਖ ਨੂੰ ਨਹੀਂ ਦੇ ਸਕਦੀ ਜੋ ਉਹਨਾਂ ਨੇ ਦਿੱਤੀ ਹੈ, ਅਤੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਪਾਕਿਸਤਾਨ ਸਰਕਾਰ ਨੇ ਤੁਹਾਨੂੰ ਹਾਮੀ ਭਰੀ ਇਸ ਚੀਜ਼ ਦੀ?
ਹਾਂਜੀ,
ਪਾਕਿਸਤਾਨ ਸਰਕਾਰ ਨੇ ਤੁਹਾਨੂੰ ਹਾਮੀ ਭਰ ਦਿੱਤੀ ਇਸ ਚੀਜ਼ ਦੀ?
ਮੈਂ ਉਂਝ ਹੀ ਬੋਲਦਾ ਪਿਆ।
ਨਹੀਂ ਨਹੀਂ ਨਹੀਂ। ਤੇ ਭਾਰਤ ਸਰਕਾਰ ਨਾਲ ਗੱਲ ਕੀਤੀ ਤੁਸੀਂ ਜੀ?
ਮੈਂ ਭਾਰਤ ਇਹ ਦੇਖੋ, ਵੀਜ਼ਾ ਦੇਣਾ ਹੈ ਪਾਕਿਸਤਾਨ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨਾਲ ਕਿਉਂ ਗੱਲ ਕਰਾਂ? ਕਿਸ ਗੱਲ ਤੋਂ
ਇਹ ਤਾਂ ਜਾਣਗੇ ਤਾਂ ਭਾਰਤ ਸਰਕਾਰ ਤੋਂ ਨਾ, ਜੇ ਜਾ- ਜਾਣਗੇ ਤਾਂ ਇੰਡੀਅਨ ਹੀ ਇੱਥੋਂ।
ਹੈਂ? ਨਹੀਂ ਜਾਣਗੇ ਇੰਡੀਅਨ ਤੇ ਫਿਰ ਉਹਨਾਂ ਪਾਸਪੋਰਟ ਨਾ ਦੇਣ ਜਿਨ੍ਹਾਂ ਨੂੰ ਨਹੀਂ ਭੇਜਣਾ ਚਾਹੁੰਦੇ ਹੋ। When the government has issued the passport, where is the problem? ਮਤਲਬ ਬਾਹਰ ਜਾਣਾਗਾ ਫਿਰ ਹਿੰਦੁਸਤਾਨ ਸਰਕਾਰ ਕੋ ਪੁੱਛਣ ਬਾਹਰ ਜਾਵਾਂਗੇ ਨਾ ਜਾਵਾਂ? May I go, sir? What is this nonsense?